ਪੰਜਾਬ ਸਰਕਾਰ ਦੇ ਦੁਆਰਾ ਦੋ ਹਜ਼ਾਰ ਚੌਵੀ ਪੱਚੀ ਦਾ ਬਜਟ ਪੇਸ਼ ਕੀਤਾ ਗਿਆ, ਪਰ ਪੰਜਾਬ ਸਰਕਾਰ ਨੇ ਪੰਜਾਬ ਦੀ ਖੇਤੀਬਾੜੀ ਦੇ ਲਈ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਰੋੜ ਰੁਪਏ ਦਾ ਬਜਟ ਰੱਖਿਆ। ਪੰਜਾਬ ਸਰਕਾਰ ਦੇ ਕਿਸਾਨਾਂ ਦੇ ਨਾਲ ਜਦੋਂ ਇਸ ਬਜਟ ਦੇ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਆਓ ਦੇਖਦੇ ਹਾਂ।
ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੈਂ ਜਨਕ ਸਿੰਘ ਭਟਾਲ, ਮੀਤ ਪ੍ਰਧਾਨ ਪੰਜਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਪ੍ਰਧਾਨ ਸਾਹਿਬ, ਪੰਜਾਬ ਸਰਕਾਰ ਦਾ ਬਜਟ ਆਇਆ, ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਰੋੜ ਰੁਪਏ ਜਿਹੜੇ ਹੈਗੇ ਨੇ ਬਜਟ ਦੇ ਵਿੱਚ ਖੇਤੀਬਾੜੀ ਦੇ ਉੱਪਰ ਰੱਖੇ ਗਏ ਨੇ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਾਫੀ ਤੇ ਸਤਾਸੀ ਹਜ਼ਾਰ ਕਿਸਾਨਾਂ ਨੂੰ ਤੇਤੀ ਪਰਸੈਂਟ ਕਪਾਹ ਦੇ ਬੀਜ ਦੇ ਉੱਪਰ ਸਬਸਿਡੀ ਵੀ ਜਿਹੜੀ ਹੈਗੀ ਦਿੱਤੀ ਜਾ ਰਹੀ ਹੈ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਵੀ ਬਜਟ 'ਚ ਪੇਸ਼ ਕਰਨਾ ਤੇ ਉਹਨੂੰ ਅਮਲ 'ਚ ਲੈ ਕੇ ਆਉਣਾ, ਇਹ 'ਚ ਬਹੁਤ ਵੱਡਾ ਅੰਤਰ ਹੈ। ਜੇ ਆਪਾਂ ਇਹ ਕਹੀਏ ਵੀ ਕਿਸਾਨਾਂ ਨੂੰ ਬਜਟ 'ਚ ਬਹੁਤ ਕੁਝ ਦਿੱਤਾ, ਇਹ ਪਿਛਲਾ ਅਮਲ ਦੱਸਦਾ ਹੈ ਕਿ ਜਦੋਂ ਇਹਨਾਂ ਨੇ ਮੂੰਗੀ ਦੇ ਉੱਤੇ ਐਮਐਸਪੀ ਦੇਣ ਦੀ ਗੱਲ ਕੀਤੀ ਹੈ, ਉਹ ਕਿੰਨੇ ਕੁ ਕਿਸਾਨਾਂ ਨੂੰ ਦਿੱਤੀ ਹੈ। ਜਿਹੜੇ ਗੰਨੇ ਦਾ ਰੇਟ ਵਧਾਉਣ ਦੀ ਗੱਲ ਕੀਤੀ ਹੈ ਬਜਟ ਦੇ ਵਿੱਚ ਵੀ ਇੰਨੇ ਕਿਸਾਨਾਂ ਨੂੰ ਅਸੀਂ ਦੇਵਾਂਗੇ, ਉਹ ਕਿੰਨੀ ਕੁ ਦਿੱਤੀ ਹੈ। ਜਿਹੜਾ ਬੀਜ ਦੇ ਵਿੱਚ, ਨਰਮੇ ਦੇ ਬੀਜ ਦੇ ਵਿੱਚ ਸਬਸਿਡੀ ਦੇਣ ਦੀ ਗੱਲ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਇਹ ਕਿਸੇ ਮਸ਼ੀਨਰੀ ਦੇ ਉੱਤੇ ਜਾਂ ਕਣਕ ਦੇ ਉੱਤੇ ਜਾਂ ਨਰਮੇ ਦੇ ਉੱਤੇ ਸਬਸਿਡੀ ਦਿੰਦੇ ਹੈ, ਜਿੰਨੀ ਸਬਸਿਡੀ ਦਿੰਦੇ ਹੈ ਉਦੋਂ ਸਸਤੀ ਬਾਜ਼ਾਰ ਦੇ ਵਿੱਚ ਉਹ ਬੀਜ ਉਪਲਬਧ ਹੁੰਦਾ ਹੈ। ਇਸ ਕਰਕੇ ਜਿਹੜੀ ਸਬਸਿਡੀ ਹੈ ਉਹ ਉਸ ਖਾਤੇ 'ਚ ਪਾਈ ਜਾਂਦੀ ਹੈ। ਇਹਦਾ ਕਿਸਾਨਾਂ ਤੱਕ ਜਿਹੜਾ ਸਿੱਧਾ ਫਾਇਦਾ ਹੈ ਉਹ ਕਦੇ ਵੀ ਦੇਖਣ ਨੂੰ ਨਹੀਂ ਮਿਲਿਆ ਤੇ ਐਤਕੀ ਵੀ ਇਸ ਬਜਟ ਦਾ ਉਹੀ ਹਾਲ ਹੋਊਗਾ।
ਮਤਲਬ ਲੱਗਦਾ ਵੀ ਹਾਂ ਪੰਜਾਬ ਸਰਕਾਰ ਖੇਤੀਬਾੜੀ ਦੇ ਪ੍ਰਤੀ ਤੁਹਾਨੂੰ ਇਹ ਬਜਟ ਵਧੀਆ ਲੱਗਿਆ ਜਾਂ ਨਹੀਂ?
ਦੇਖੋ, ਬਜਟ ਦੀ ਗੱਲ ਇਹ ਹੈ ਵੀ ਬਜਟ ਜਦ ਇਹ ਪੇਸ਼ ਕਰਦੇ ਹੈ, ਇਹ ਸਾਰੇ ਬਜਟ ਇੱਕ ਸਕੀਮ ਤਹਿਤ ਤਿਆਰ ਕਰਦੇ ਹੈ, ਉਸੇ ਨੀਤੀ ਦੇ ਤਹਿਤ ਦਿੰਦੇ ਹੈ। ਆਈ ਵਾਰ ਬਜਟ ਛਾਂਗਿਆ ਜਾਂਦਾ ਹੈ, ਵੱਧ ਨਹੀਂ ਦਿੱਤਾ ਜਾਂਦਾ। ਇਸ ਕਰਕੇ ਅਸੀਂ ਇਸ ਗੱਲ ਐਂ ਕਹਿ ਦਈਏ ਵੀ ਕਿਸਾਨ ਇਹ ਤੋਂ ਬਹੁਤ ਖੁਸ਼ ਹੋ ਜਾਣਗੇ, ਇਹਦਾ ਕੋਈ ਮਤਲਬ ਨਹੀਂ। ਇਹ ਸਬਸਿਡੀਆਂ ਤੇ ਕੱਟ ਲੱਗਦਾ ਤੇ ਸਬਸਿਡੀਆਂ ਕੱਟ ਲਾ ਕੇ ਹੀ ਕਿਸਾਨਾਂ ਨੂੰ ਚਾਹੇ ਬੀਜ ਹੈ, ਚਾਹੇ ਉਹ ਨਰਮੇ ਦਾ ਬੀਜ ਹੈ, ਚਾਹੇ ਉਹ ਗੰਨੇ ਦੇ ਰੇਟ ਦੇਣ ਦੀ ਗੱਲ ਹੈ, ਚਾਹੇ ਇਹਨਾਂ ਨੇ ਐਂ ਕਿਹਾ ਵੀ ਅਸੀਂ ਕਿਸਾਨਾਂ ਨੂੰ ਦੇਵਾਂਗੇ, ਪਰ ਦਿੱਤਾ ਨੂਨ ਪਰਚੂਣੇ ਦਿੱਤਾ ਜਾਂਦਾ ਹੈ। ਜੇ ਸੱਚੀ ਮੁੱਚੀ ਕਿਸਾਨਾਂ ਨੂੰ ਦੇਣਾ ਹੈ ਤਾਂ ਕਈ ਸੂਬਿਆਂ ਦੀ ਤਰਜ਼ ਦੇ ਉੱਤੇ ਐਮਐਸਪੀ ਕਿਉਂ ਨਹੀਂ ਦੇ ਸਕਦੇ? ਦੇ ਸਕਦੇ ਹੈ, ਜਿਹੜੇ ਕਿਸਾਨਾਂ ਨੂੰ ਦੇਣੀ ਬਣਦੀ ਹੈ ਤੇ ਜਿਹੜੀ ਬਜਟ ਦੇ ਵਿੱਚ ਪਾਉਣੀ ਬਣਦੀ ਸੀ, ਜਿਹਦੇ ਕਿਸਾਨ ਅੱਜ, ਕਿਉਂਕਿ ਅੱਜ ਕਿਸਾਨ ਦੀ ਤੁਰਤ ਦੀ ਮੰਗ ਹੈ ਤੇ ਲੜ ਰਹੇ ਹੈ ਕਿਸਾਨ। ਜੇ ਸੱਚੀ ਮੁੱਚੀ ਕਿਸਾਨਾਂ ਦਾ ਭਲਾ ਕਰਨਾ ਹੈ ਤਾਂ ਇਹ ਮੰਗ ਉਹ 'ਚ ਪਾਉਣੀ ਤੀ ਤੇ ਕਿਸਾਨਾਂ ਨੂੰ ਦੇਣੀ ਸੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਕੀ ਨਾਮ ਆਪਣਾ ਜੀ?
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਪੰਜਾਬ ਸਰਕਾਰ ਦਾ ਬਜਟ ਪੇਸ਼ ਹੋਇਆ, ਤੇਰਾਂ ਹਜ਼ਾਰ ਸੱਤ ਸੌ ਕਰੋੜੀ ਕਰੋੜ ਰੁਪਏ ਰੱਖੇ ਗਏ ਨੇ, ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਖੇਤੀਬਾੜੀ ਦੇ ਲਈ, ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਨਿਗੂਣਾ ਜਿਹੜਾ ਬਜਟ ਆ ਸਰਕਾਰ ਨੇ ਪੇਸ਼ ਕੀਤਾ ਗਿਆ ਹੈ, ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਰੋੜ ਰੁਪਈਆ ਜਣੀ ਜਿਹੜੀ ਸਰਕਾਰ ਇੱਥੇ ਵੱਡੇ ਵੱਡੇ ਵਾਅਦੇ ਕਰਦੀ ਸੀ ਵੀ ਕਿਸਾਨਾਂ ਨੂੰ ਐਮਐਸਪੀ ਪੰਜ ਮਿੰਟ 'ਚ ਦੇ ਦਿਆਂਗੇ, ਇਸ ਕਰਕੇ ਬਹੁਤ ਨਿਗੂਣਾ ਬਜਟ ਹੈਗਾ ਇਹ। ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਆਪਣੀਆਂ ਉਹਨਾਂ ਮੰਗਾਂ ਨੂੰ ਪੂਰੀਆਂ ਕਰੇ, ਉਹਨਾਂ ਗਰੰਟੀਆਂ ਨੂੰ ਪੂਰੀਆਂ ਕਰੇ ਜਿਹੜੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨਾਲ ਕੀਤੀਆਂ ਹੈਗੀਆਂ ਨੇ। ਇਸ ਕਰਕੇ ਇਹ ਆਉਣ ਵਾਲੇ ਦਿਨਾਂ 'ਚ ਲੋਕ ਇਕੱਠੇ ਹੋ ਕੇ ਇਹ ਸਰਕਾਰ ਤੋਂ ਇਹ ਕਰਨਗੇ, ਇਹ ਇਹ ਮੋਰਚੇ ਲਾ ਕੇ ਆਪਣੀਆਂ ਮੰਗਾਂ ਨੇ ਜਿਹੜੇ ਅਸੀਂ ਕਹਿੰਦੇ ਆ। ਅਸੀਂ ਬਕਾਇਦਾ ਜਿਹੜਾ ਸਰਕਾਰ ਨੇ ਕਿਹਾ ਵੀ ਅਸੀਂ ਤਾਂ ਖੇਤੀ ਜਿਹੜੀ ਖੇਤੀ ਵਾਸਤੇ ਨੀਤੀ ਬਣਾਵਾਂਗੇ, ਉਹਦਾ ਬਕਾਇਦਾ ਖਾੜਾ ਦਿੱਤਾ ਸਰਕਾਰ ਨੂੰ। ਖੇਤੀ ਨੀਤੀ ਬਣਾਵੇ ਸਰਕਾਰ ਜਿਹਦੇ ਨਾਲ ਕੁੱਲ ਲੋਕਾਂ ਦਾ ਭਲਾ ਹੋਣਾ ਹੈਗਾ। ਜਣੀ ਅਸੀਂ ਇਹਨੂੰ ਕਹਿੰਦੇ ਆ ਬਹੁਤ ਨਿਗੂਣਾ ਬਜਟ ਆ ਜਿਹੜਾ ਸਰਕਾਰ ਨੇ ਪੇਸ਼ ਕੀਤਾ। ਇਸ ਕਰਕੇ ਇਹ ਇਸ ਇਹ ਸਰਕਾਰ ਇਹਦੇ ਤੇ ਮੁੜ ਵਿਚਾਰੇ।
ਜਿਹੜਾ ਕਣਕ ਝੋਨੇ ਦੀ ਆਪਾਂ ਰਿਪੀਟ ਕਰਦੇ ਹਾਂ, ਉਹਦੇ ਵਿੱਚੋਂ ਨਿਕਲਣ ਦੇ ਲਈ ਅਲੱਗ ਤੋਂ ਪੰਜ ਸੌ ਪਝੱਤਰ ਕਰੋੜ ਰੁਪਏ ਦਾ ਬਜਟ ਆ ਵੀ ਅਲੱਗ-ਅਲੱਗ ਫਸਲਾਂ ਦੀ ਜਿਹੜੀ ਬਿਜਾਈ ਉਹ ਹੋ ਸਕੇ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਤੇ ਅਸੀਂ ਤਾਂ ਕਹਿੰਦੇ ਹਾਂ ਸਰਕਾਰ ਬਕਾਇਦਾ ਤੌਰ ਤੇ ਪਾਲਿਸੀ ਬਣਾਵੇ। ਕੇਰਲਾ ਦੀ ਸਰਕਾਰ ਵੀ ਤਾਂ ਮਤਲਬ ਦੇ ਰਹੀ ਆ ਸਾਰੀਆਂ ਫਸਲਾਂ ਦੇ ਉੱਤੇ। ਇਸ ਕਰਕੇ ਠੋਸ ਬਿਉਂਤ ਬਣਾ ਕੇ ਸਰਕਾਰ ਕਰੇ। ਅਸੀਂ ਜਿਹੜਾ ਜੋ ਸਰਕਾਰ ਨੇ ਬਜਟ, ਇਹਨੂੰ ਅਸੀਂ ਨਿਗੂਣਾ ਕਹਿੰਦੇ ਆ ਵੀ ਇਹ ਨਿਗੂਣਾ ਬਜਟ।
ਨਾ ਬਾਬਾ ਜੀ?
ਮੇਰਾ ਨਾਮ ਹਰਪਾਲ ਸਿੰਘ, ਸੀਨੀਅਰ ਮੀਤ ਪ੍ਰਧਾਨ ਸੰਗਰੂਰ।
ਹਰਪਾਲ ਜੀ, ਕਿਵੇਂ ਦੇਖਦੇ ਹੋ ਪਰਾਲੀ ਦੀ ਸਮੱਸਿਆ ਦੇ ਲਈ ਵੀ ਜਿਹੜੇ ਬਜਟ ਦੇ ਪੈਸੇ ਨੇ ਰੱਖੇ ਗਏ ਨੇ ਅਲੱਗ-ਅਲੱਗ ਫਸਲਾਂ ਦੀ ਆ, ਗੰਨੇ ਦੇ ਬਕਾਏ ਦੇ ਲਈ ਵੀ ਜਿਹੜਾ ਹੈਗਾ ਬਜਟ ਦੇ ਵਿੱਚ ਇਸ ਵਾਰ ਕਾਫੀ ਰਕਮ ਰੱਖੀ ਗਈ ਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਗੱਲ ਇਹ ਹੈ ਪੱਤਰਕਾਰ ਸਾਹਿਬ ਵੀ ਇਹ ਜਿਹੜੀਆਂ ਨਗੂਣੇ ਬਜਟ ਨੇ, ਇਹਨਾਂ ਨਾਲ ਕੋਈ ਪੰਜਾਬ ਦੀ ਕਿਸਾਨੀ ਦਾ ਜਿਹੜਾ ਭਲਾ ਬਿਲਕੁਲ ਨਹੀਂ ਹੋਣਾ। ਗੱਲ ਇਹ ਹੈ ਵੀ ਜਦ ਤੱਕ ਪੰਜਾਬ ਵਿੱਚ ਕੇਰਲਾ ਦੀ ਤਰ੍ਹਾਂ ਪੰਜਾਬ ਸਰਕਾਰ ਖੇਤੀ ਨੀਤੀ ਨਹੀਂ ਬਣਾਉਂਦੀ, ਸਾਰੀਆਂ ਫਸਲਾਂ ਤੇ ਐਮ ਐਸ ਪੀ ਪ੍ਰੋਵਾਈਡ ਨਹੀਂ ਕਰਾਉਂਦੀ, ਕਿਉਂਕਿ ਜਦੋਂ ਕੇਰਲਾ ਦੀ ਸਰਕਾਰ ਕਰਾ ਸਕਦੀ ਹੈ ਤਾਂ ਪੰਜਾਬ ਦੀ ਸਰਕਾਰ ਕਿਉਂ ਨਹੀਂ ਕਰਾ ਸਕਦੀ, ਵੱਡਾ ਸਵਾਲ ਹੈ। ਇਸ ਲਈ ਪੰਜਾਬ ਸਰਕਾਰ ਆਪਦੇ ਕੀਤੇ ਵਾਅਦੇ ਮੁਤਾਬਕ, ਜਿਵੇਂ ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਐਮ ਐਸ ਪੀ ਦੇਣਾ ਤਾਂ ਸਾਡਾ ਪੰਜ ਮਿੰਟ ਦਾ ਕੰਮ ਹੈ, ਅਸੀਂ ਰੇਤੇ ਦੀਆਂ ਖੱਡਾਂ ਫਲਾਨੇ ਧਮਕਿਆਂ ਚੋਂ ਇੰਨੀ ਇਨਕਮ ਆਊਟਪੁੱਟ ਲੈ ਲਾਂਗੇ ਵੀ ਖੇ ਸਾਨੂੰ ਖੇਤੀ ਨੀਤੀ ਬਣਾਉਣੀ ਕੀ ਔਖੀ ਹੈ। ਸੋ ਹੁਣ ਉਸ ਗੱਲ ਤੇ ਖਰੇ ਉਤਰਨ, ਖੇਤੀ ਨੀਤੀ ਬਣਾਉਣ ਜਿਸ ਖੇਤੀ ਨੀਤੀ ਦੇ ਨਾਲ ਹੀ ਕਿਸਾਨੀ ਦਾ ਜਿਹੜਾ ਭਲਾ ਹੋਣਾ ਹੈ, ਵਰਨਾ ਆਹ ਜਿਹੜੇ ਨਿਗੂਣੇ ਬਜਟ ਨੇ ਇਹਨਾਂ ਨਾਲ ਕੋਈ ਅੰਤਰ ਨਹੀਂ ਆਉਂਦਾ।
ਕਰ ਲੈਣੇ, ਫਿਰ ਸਟੇ ਚੱਲੂਗੀ।
ਹਾਂਜੀ ਬਾਈ ਜੀ, ਨਾਮ ਕੀ ਆਪਣਾ ਜੀ?
ਮੈਂ ਗੋਬਿੰਦਰ ਸਿੰਘ ਮੰਗਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪ੍ਰੈਸ ਸਕੱਤਰ ਸੰਗਰੂਰ।
ਕਿਵੇਂ ਦੇਖਦੇ ਹੋ ਸਰਕਾਰ ਦਾ ਬਜਟ ਆ ਗਿਆ ਖੇਤੀਬਾੜੀ ਦਾ, ਉਹਦੇ ਉੱਪਰ ਫ੍ਰੀ ਬਿਜਲੀ ਦੇ ਲਈ ਵੀ ਜਿਹੜੇ ਹੈਗੇ ਨੇ ਨੌ ਹਜ਼ਾਰ ਤਿੰਨ ਸੌ ਤੀਹ ਕਰੋੜ ਰੁਪਏ ਦਿੱਤੇ ਗਏ ਨੇ, ਗੰਨਾ ਕਿਸਾਨਾਂ ਦੇ ਲਈ ਵੀ ਦਿੱਤੇ ਗਏ ਨੇ ਤੇ ਸਤਾਸੀ ਹਜ਼ਾਰ ਕਰੋੜ ਰੁਪਈਆ ਕਪਾਹ ਦੇ ਬੀਜ ਦੇ ਉੱਪਰ ਸਬਸਿਡੀ ਦਿੱਤੀ ਗਈ ਹੈ ਤੇਤੀ ਪਰਸੈਂਟ, ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਜੋ ਮਰਜ਼ੀ ਕਰੀ ਜਾਵੇ, ਬਜਟ ਦੇ ਵਿੱਚ ਜਿੰਨਾ ਮਰਜ਼ੀ ਦੇਈ ਜਾਵੇ, ਜਾਣੀ ਜਿਹੜੀ ਖੇਤੀ ਨੀਤੀ ਸਰਕਾਰ ਕਹਿੰਦੀ ਸੀ ਪਹਿਲਾਂ ਵੀ ਅਸੀਂ ਕਿਸਾਨੀ ਪੱਖੀ ਖੇਤੀ ਨੀਤੀ ਬਣਾਵਾਂਗੇ, ਜਿੰਨਾ ਚਿਰ ਕਿਸਾਨ ਖੇਤੀ ਨੀਤੀ ਦੀ ਨੀਤੀ ਨਹੀਂ ਲੈ ਕੇ ਆਉਂਦੀ, ਇਹ ਸਾਰੀ ਬੇਫਜ਼ੂਲ ਗੱਲਾਂ ਨੇਗੀਆਂ। ਅਸੀਂ ਸਰਕਾਰ ਨੂੰ ਕਹਿਣਾ ਵੀ ਖੇਤੀ ਨੀਤੀ ਬਣਾ ਵੀ ਜਿਹਦੇ ਨਾਲ ਸਰਕਾਰ ਕਿਸਾਨਾਂ ਦਾ ਕੁਛ ਫਾਇਦਾ ਹੋਵੇ। ਕਿਸਾਨ ਜਿਹੜਾ ਅੱਜ ਕਰਜ਼ੇ 'ਚ ਗ੍ਰਸਤ ਹੋਇਆ ਪਿਆ ਹੈਗਾ, ਇਹ ਕਰਜ਼ੇ ਤੋਂ ਬਾਹਰ ਆਵੇ। ਅਸੀਂ ਕਹਿੰਦੇ ਹਾਂ ਕਿਸਾਨ ਦੇ ਸਮੁੱਚੇ ਕਰਜ਼ੇ ਲੀਕ ਮਾਰੀ ਜਾਵੇ, ਕਿਉਂਕਿ ਕਿਸਾਨ ਦੇ ਜਿਹੜਾ ਕਰਜ਼ਾ ਜਿਹੜਾ ਸਰਕਾਰੀ ਨੀਤੀਆਂ ਦੇ ਕਾਰਨ ਚੜ੍ਹਿਆ ਹੈ। ਇਸ ਕਰਕੇ ਸਰਕਾਰ ਇਹਦੀ ਜ਼ਿੰਮੇਵਾਰ ਹੈਗੀ। ਅਸੀਂ ਕਹਿੰਦੇ ਸਰਕਾਰ ਨੂੰ ਜਿਹੜਾ ਬਜਟ ਹੈਗਾ, ਇਹ ਬਜਟ ਨੂੰ ਇੱਕ ਪਾਸੇ ਰੱਖ ਕੇ ਖੇਤੀ ਨੀਤੀ ਬਣਾਏ, ਜਿਹੜਾ ਮੁੜ ਕੇ ਕਿਸਾਨ ਦੇ ਸਿਰ ਕਰਜ਼ਾ ਨਾ ਚੜ੍ਹੇ, ਤੇ ਖੇਤੀ ਨੀਤੀ ਦੇ ਵਿੱਚ ਕਿਸਾਨ ਦੀ ਜਿਹੜੀ ਆਮਦਨ ਹੈਗੀ ਉਹ ਕੋਈ ਸਰਕਾਰ ਕਿਸਾਨ ਦੇ ਪੱਲੇ ਪਵੇ, ਕਿਉਂਕਿ ਅੱਜ ਕਿਹੜਾ ਖੇਤੀ ਕਿੱਤਾ ਘਾਟੇ ਦਾ ਕਾਰਨ ਬਣਿਆ ਪਿਆ ਹੈਗਾ।